ਸਰ, ਪ੍ਰਸ਼ਾਸਨ ਵੱਲੋਂ ਪਰਾਲੀ ਦੀ ਜਿਹੜੀ ਅੱਗ ਲਾਉਂਦੇ ਨੇ ਲੋਕ ਜੀ, ਉਹਨੂੰ ਰੋਕਣ ਦੇ ਲਈ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ, ਕੀ ਕਹੋਗੇ ਜੀ?
ਅ, ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਸੀ ਏ ਕਿਊ ਐਮ ਦੀ ਹਦਾਇਤਾਂ ਅਨੁਸਾਰ ਜਿਹੜੇ ਸਾਡੇ ਹੌਟਸਪੌਟ ਵਿਲੇਜਿਸ ਹੈਗੇ ਆ ਵੀ ਜਿੱਥੇ ਪਿਛਲੇ ਸਾਲ ਅੱਗ ਦੀਆਂ ਜਿਹੜੀਆਂ ਘਟਨਾਵਾਂ ਵੱਧ ਆਂਦੀ- ਆਈਆਂ ਸੀਗੀਆਂ, ਅਸੀਂ ਉਹ ਕੱਲਾ ਕੱਲਾ ਪਿੰਡ ਵਿਜ਼ਿਟ ਕਰ ਰਹੇ ਹਾਂ। ਅੱਜ ਅਸੀਂ ਪਹਿਲਾਂ ਛਾਜਲੀ ਪਿੰਡ ਵਿਜ਼ਿਟ ਕੀਤਾ ਸੀਗਾ ਤੇ ਹੁਣ ਅਸੀਂ ਗੋਬਿੰਦਗੜ੍ਹ ਜੇਜੀਆਂ ਵਿਖੇ ਹੈਗੇ ਆ। ਸੋ ਇਹ ਪਿੰਡਾਂ 'ਚ ਅਸੀਂ ਕਿਸਾਨ ਭਰਾਵਾਂ ਨੂੰ ਮਿਲ ਕੇ ਉਹਨਾਂ ਨੂੰ ਗਾਈਡ ਵੀ ਕਰ ਰਹੇ ਹਾਂ, ਤਾਂ ਜੋ ਜਿਹੜੀ ਹੁਣ ਅੱਗੇ ਸੀਜ਼ਨ ਆਉਣਾ ਆ ਤੇ ਕਟਾਈ ਹੋਣੀ ਹੈ ਤੇ ਉਸ ਤੋਂ ਬਾਅਦ ਸਟਬਲ ਬਣਨਾ ਆ, ਫਸਲ ਦੀ ਰਹਿੰਦ ਖੂੰਹਦ, ਤਾਂ ਜੋ ਇਹ ਕਿਸਾਨ ਇਹਨੂੰ ਵਧੀਆ ਪ੍ਰਬੰਧ ਨਾਲ ਸਾਂਭਣ ਤੇ ਜਿਹੜਾ ਇਹਨੂੰ ਅੱਗ ਨਾ ਲਾਉਣ, ਤਾਂ ਕਿ ਸਾਡਾ ਐਨਵਾਇਰਮੈਂਟ ਜਿਹੜਾ ਉਹ ਵੀ ਖਰਾਬ ਨਾ ਹੋਵੇ। ਸਿਰਫ ਉਹਦੇ ਵਾਸਤੇ ਹੀ ਜਿਹੜਾ ਅਸੀਂ ਹੈ ਹਰ ਇੱਕ ਜਿਹੜੇ ਵੀ ਜਿਹੜੇ ਵੀ ਹੌਟਸਪੌਟ ਸਾਡੇ ਪਿੰਡ ਹੈਗੇ, ਅਸੀਂ ਉਹ ਵਿਜ਼ਿਟ ਕਰ ਰਹੇ ਹੈਗੇ ਆ। ਮੈਂ ਆਪ ਵੀ ਕਰ ਰਿਹਾ, ਡੀ ਸਾਹਿਬ ਵੀ ਕਰ ਰਹੇ, ਐਸਡੀਐਮ ਸਾਹਿਬ ਵੀ ਕਰ ਰਹੇ ਆ, ਸਾਰੇ ਆਫੀਸਰ ਇਕੱਠੇ ਮਿਲ ਕੇ ਅਸੀਂ ਜਿਹੜੇ ਆ ਇਹ ਪਿੰਡ, ਹਰ ਇੱਕ ਪਿੰਡ ਜਿਹੜਾ ਆ ਉਹ ਅਸੀਂ ਇਹ ਵਿਜ਼ਿਟ ਕਰਾਂਗੇ ਅਗਲੇ ਆਉਣ ਵਾਲੇ ਦਿਨਾਂ 'ਚ।
ਇਸ ਵਾਰ ਵੱਖਰਾ ਕੀ ਕੀਤਾ ਜਾ ਰਿਹਾ ਸਰ?
ਵੱਖਰਾ ਇਸ ਵਾਰ ਅਸੀਂ ਮਸ਼ੀਨਾਂ ਵੱਧ ਦਿੱਤੀਆਂ ਜੀ। ਇਸ ਵਾਰ ਸੰਗਰੂਰ ਜ਼ਿਲ੍ਹੇ 'ਚ ਲਗਭਗ ਇੱਕ ਹਜ਼ਾਰ ਵੀਹ ਕੁ ਮਸ਼ੀਨਾਂ ਜਿਹੜੀਆਂ ਹੋਰ ਅਸੀਂ ਆਲਰੇਡੀ ਜਿਹੜੀਆਂ ਦੇ ਚੁੱਕੇ ਹੈਗੇ ਆ। ਅੱਗੇ ਸਾਡਾ ਜਿਹੜਾ ਐਕਸ ਸੀ ਟੂ, ਭਾਵ ਜਿਹੜੀਆਂ ਬੇਲਸ ਜਿਹੜੇ ਬਣਦੀਆਂ ਸੀਗੀਆਂ, ਉਹ ਢਾਈ ਲੱਖ ਮੈਟ੍ਰਿਕ ਟਨ ਸੀ, ਜੋ ਕਿ ਅਸੀਂ ਇਸ ਵਾਰ ਚਾਰ ਲੱਖ ਕਰਤਾ ਵੀ ਸਾਡੇ ਫੈਕਟਰੀਆਂ ਅਸੀਂ ਹੋਰ ਲੱਗ ਗਈਆਂ, ਅਸੀਂ ਹੋਰ ਫੈਕਟਰੀਆਂ ਨੂੰ ਪ੍ਰੋਤਸਾਹਨ ਦੇ ਕੇ ਲਵਾ ਵੀ ਰਹੇ ਹਾਂ। ਸੋ ਇਹਦੇ ਨਾਲ ਜਿਹੜਾ ਹੋਰ ਬੈਟਰ ਹੋਊਗਾ ਇਹ ਕੰਮ।
ਸਰ, ਜਿਹੜੇ ਕੈਂਪ ਲਗਾਏ ਜਾ ਰਹੇ ਨੇ, ਕੀ ਲੱਗਦਾ ਵੀ ਸਫਲ ਹੋਣਗੇ ਜੀ ਇਹ?
ਬਿਲਕੁਲ ਜੀ, ਸਫਲ ਹੋਣਗੇ। ਜੇ ਮੈਂ ਛਾਜਲੀ ਪਿੰਡ ਦੀ ਅ, ਗੱਲ ਕਰਾਂ, ਉੱਥੇ ਦੇਖੋ ਜੀ ਇੱਕ ਟਾਈਮ ਤੇ ਇਹ ਦੋ ਹਜ਼ਾਰ ਤੇਈ 'ਚ ਇੱਕ ਸੌ ਪੰਦਰਾਂ ਅੱਗਾਂ ਲੱਗੀਆਂ ਸੀ, ਦੋ ਹਜ਼ਾਰ ਚੌਵੀ ਸਿਰਫ ਚੁਤਾਲੀ ਲੱਗੀਆਂ, ਹੁਣ ਪੱਚੀ 'ਚ ਅਸੀਂ ਆਸ ਕਰਦੇ ਹਾਂ ਵੀ ਕੋਈ ਵੀ ਨਹੀਂ ਲੱਗੂਗੀਆਂ, ਬਹੁਤ ਥੋੜ੍ਹੀਆਂ ਲੱਗਣਗੀਆਂ। ਹੁਣ ਗੋਬਿੰਦਗੜ੍ਹ ਜੇਜੀਆਂ ਹੈਗਾ, ਇੱਥੇ ਵੀ ਜੀ ਪਹਿਲਾਂ ਸਤਾਈ ਸੀ, ਸਤਾਈ ਤੋਂ ਫਿਰ ਸਤਾਰਾਂ ਰਹਿ ਗਈਆਂ, ਇਸ ਸਾਲ ਸਾਨੂੰ ਆਸ ਹੈ ਵੀ ਕੋਈ ਨਹੀਂ ਲੱਗੂਗੀ। ਸੋ ਹੰਡਰਡ ਪਰਸੈਂਟ ਫਰਕ ਪੈ ਰਿਹਾ, ਹਰ ਸਾਲ ਪੈ ਰਿਹਾ, ਹਰ ਸਾਲ ਸਾਡਾ ਐਕਸੀ ਟੂ ਮੈਨੇਜਮੈਂਟ ਵੀ ਵੱਧ ਰਿਹਾ ਤੇ ਹੌਲੀ ਹੌਲੀ ਜਿਹੜਾ ਅਸੀਂ ਇਸ ਸਮੱਸਿਆ ਦਾ ਹੰਡਰਡ ਪਰਸੈਂਟ ਕੰਟਰੋਲ ਕਰ ਲਾਂਗੇ।
ਜਿਹੜੇ ਛੋਟੇ ਕਿਸਾਨ ਨੇ, ਉਹਨਾਂ ਵਾਸਤੇ ਕੋਈ ਮਸ਼ੀਨਰੀ ਦਾ, ਜਿਹੜੇ ਨਹੀਂ ਲੈ ਸਕਦੇ, ਉਹਨਾਂ ਵਾਸਤੇ ਸਰਕਾਰ ਵੱਲੋਂ ਕੀ ਪ੍ਰੋਵੀਜ਼ਨ ਕੀਤਾ ਗਿਆ?
ਦੇਖੋ, ਸਾਡਾ ਜੋ ਟਾਰਗੇਟ ਇੱਥੇ ਹੈ ਕਿ ਜਿਹੜੇ ਛੋਟੇ ਕਿਸਾਨ ਹੈਗੇ ਆ, ਅਸੀਂ ਟਾਰਗੇਟ ਸਾਡਾ ਇਹ ਹੈਗਾ ਵੀ ਉਹਨਾਂ ਨੂੰ ਐਕਸੀ ਟੂ ਨਾਲ ਜੋੜਿਆ ਜਾਵੇ, ਬਟ ਉਹਨਾਂ ਨੂੰ ਐਕਸੀ ਟੂ ਜੋੜਨ ਦੇ ਨਾਲ ਸਾਨੂੰ ਨਾ ਇਹਨਾਂ ਦਾ ਗਰੁੱਪ ਬਣਾਉਣਾ ਪੈਣਾ, ਕਿਉਂਕਿ ਐਕਸੀ ਟੂ ਜਦੋਂ ਬੇਲਰ ਜਾਂਦਾ, ਬੇਲਰ ਨੂੰ ਹੁੰਦਾ ਵੀ ਵੀਹ ਪੱਚੀ ਏਕੜ ਮੈਨੂੰ ਇਕੱਠਾ ਇੱਕ ਦਿਨ 'ਚ ਮਿਲੇ। ਸੋ ਉਹਦਾ ਅਸੀਂ ਕੰਬਾਈਨਡ ਜਿਹੜਾ ਗਰੁੱਪ ਬਣਾ ਰਹੇ ਹਾਂ, ਸੋ that baler ਫਿਰ ਉਹ ਕੰਬਾਈਨਡ ਗਰੁੱਪ ਨੂੰ ਇੱਕ ਦਿਨ 'ਚ ਨਿਬੇੜ ਸਕੇ। ਸੋ ਇਹ ਸਾਡਾ ਇਸ ਤਰੀਕੇ ਨਾਲ ਹੀ ਇਕੱਲੇ ਇਕੱਲੇ ਪਿੰਡ ਦੀ ਇਕੱਲੇ ਇਕੱਲੇ ਪਿੰਡ ਦੀ ਮਸ਼ੀਨਰੀ, ਇਕੱਲੇ ਇਕੱਲੇ ਪਿੰਡ ਦੇ ਕਿਸਾਨ, ਉਹਨਾਂ ਨੂੰ ਆਪਸ ਦੇ ਵਿੱਚ ਅਸੀਂ ਤਾਲਮੇਲ ਬਿਠਾ ਕੇ ਜਿਹੜਾ ਉਹ ਕੀਤਾ ਹੋਇਆ। ਸਾਡੀ ਬੜੀਆਂ ਟੀਮਸ ਲੱਗੀਆਂ 'ਚ ਬੜੀ ਮਿਹਨਤ ਲੱਗੀ ਹੈ ਜੀ।
ਜ਼ਿਲ੍ਹੇ 'ਚ ਕਿੰਨਾ ਕੁ ਪ੍ਰਬੰਧਨ ਕੀਤਾ ਗਿਆ ਸਰਕਾਰ ਵੱਲੋਂ?
ਮੈਂ ਜਿਵੇਂ ਦੱਸਿਆ ਜੀ, ਚੌਦਾਂ ਲੱਖ ਮੈਟ੍ਰਿਕ ਟਨ ਟੋਟਲ ਆਪਣਾ ਸਟਬਲ ਬਣਨਾ ਜੀ। ਉਹਦੇ ਵਿੱਚੋਂ ਚਾਰ ਲੱਖ ਜਿਹੜਾ ਮੈਟ੍ਰਿਕ ਟਨ ਹੈਗਾ ਜੀ ਉਹ ਐਕਸੀ ਟੂ ਤੇ ਜਿਹੜਾ ਦਸ ਲੱਖ ਹੈ ਉਹ ਇਨ ਸੀਟੂ ਰਾਹੀਂ ਜਿਹੜਾ ਮੈਨੇਜ ਹੋਏਗਾ। ਇਨ ਸੀਟੂ ਵਾਸਤੇ ਸਾਡੇ ਕੋਲ ਮੋਰ ਦੈਨ ਪੰਜ ਹਜ਼ਾਰ ਮਸ਼ੀਨਰੀ ਹੈਗੀ ਹੈ, ਜਿਹੜੀ ਕਿ ਮੈਂ ਜਿਹੜੀ ਕਿ ਮੈਂ ਦੱਸ ਰਿਹਾ ਜਿਹੜੀ ਰੀਸੈਂਟ ਲਈ ਗਈ ਹੈ, ਟੋਟਲ ਛਿਆਸੀ ਸੌ ਦੇ ਲਗਭਗ ਹੈਗੀ ਹੈ, ਠੀਕ ਹੈ। ਐਂਡ ਸਿਮਿਲਰਲੀ ਐਕਸ ਸੀ ਟੂ ਵਾਸਤੇ ਸਾਡੇ ਕੋਲ ਜਿਹੜੀਆਂ ਨਵੀਆਂ ਫੈਕਟਰੀਆਂ ਵੀ ਆਈਆਂ ਤੇ ਚਾਰ ਲੱਖ ਮੈਟ੍ਰਿਕ ਟਨ ਜਿਹੜਾ ਅਸੀਂ ਉਹਨਾਂ ਦੇ ਨਾਲ ਮੀਟਿੰਗਸ ਵੀ ਕਰਾਤੀਆਂ ਹੈਗੀਆਂ, ਜਿਹੜੇ ਪੈਲੇਟ ਯੂਨਿਟ ਜਾਂ ਬਾਇਓਮਾਸ ਸੀ ਬੀ ਜੀ ਪਲਾਂਟਸ ਹੈਗੇ ਆ।
So we are very hopeful ਕਿ ਇਸ ਸਾਲ ਅਸੀਂ ਬਹੁਤ ਜ਼ਿਆਦਾ ਕੰਟਰੋਲ ਕਰ ਲਾਂਗੇ।
ਕਿਸ ਤਰ੍ਹਾਂ ਦਾ ਕਿਸਾਨਾਂ ਵੱਲੋਂ ਜਿਹੜਾ ਹੈਗਾ ਹੈਗਾ
ਦੇਖੋ, ਆਬਵੀਅਸਲੀ ਕਿਸਾਨ ਜਿਹੜੇ ਹੈਗੇ ਆ, ਬੜੀਆਂ ਚੀਜ਼ਾਂ ਹੁੰਦੀਆਂ, ਐਵਰੀਬਾਡੀ ਵਾਂਟਸ ਟੂ ਨੋ ਕਿ ਹਾਂ ਜੀ ਮਸ਼ੀਨ ਕਿਹਨੂੰ ਮਿਲੀ, ਕਿਹਨੂੰ ਨਹੀਂ ਮਿਲੀ। ਜਿਵੇਂ ਤੁਸੀਂ ਦੇਖਿਆ ਹੋਊਗਾ ਕਿ ਅੱਜ ਮੇਨ ਮੁੱਦਾ ਇਹ ਰਿਹਾ, ਜਦ ਕਿ ਅਸੀਂ ਤਾਂ ਕੁਝ ਹੋਰ ਦੱਸ ਰਹੇ ਸੀਗੇ। ਸੋ ਕਿਸਾਨਾਂ ਦੇ ਵਿੱਚ ਮੈਂ ਦੇਖਿਆ ਜ਼ਿਆਦਾ ਜਿਹੜੀਆਂ ਚੀਜ਼ਾਂ ਨਾ ਬੇਵਜ੍ਹਾ ਦੇ ਰਿਊਮਰ ਹੁੰਦੇ ਆ, ਐਂਡ ਕਿਸਾਨ ਜਿਹੜੇ ਆ ਸਾਡੇ ਨਾਲ ਬੜਾ ਅੱਛਾ ਕੋਆਪਰੇਟ ਕਰ ਰਹੇ ਆ। ਛਾਜਲੀ ਵੀ ਮੇਰੀ ਬਹੁਤ ਅੱਛੀ ਵਿਜ਼ਿਟ ਰਹੀ, ਇੱਥੇ ਵੀ ਵਿਜ਼ਿਟ ਅੱਛੀ ਰਹੀ, ਐਂਡ ਆਮ ਹੋਪਫੁਲ ਵੀ ਇਹ ਸਾਡੇ ਨਾਲ ਕੋਆਪਰੇਸ਼ਨ ਨਾਲ ਚੱਲ ਕੇ ਤੇ ਅਸੀਂ ਇਸ ਸਾਲ, ਜਿਵੇਂ ਮੈਂ ਮੇਰੀ ਆਸ ਹੈ ਵੀ ਇਸ ਸਾਲ ਉਹ ਰੱਬ ਕਰੇ ਵੀ ਇੱਥੇ ਕੋਈ ਵੀ ਅੱਗ ਨਾ ਲੱਗੇ, ਕੋਈ ਅੱਗੇ ਵੀ ਸਤਾਈ ਤੋਂ ਸਤਾਰਾਂ ਤੇ ਆਏ ਆ। ਸੋ ਆਮ ਵੈਰੀ ਹੋਪਫੁਲ ਕਿ ਥੋੜ੍ਹੀਆਂ ਜਿਹੀਆਂ ਹੈਗੀਆਂ ਤੇ ਇਹ ਵੀ ਮੈਨੇਜ ਹੋ ਜਾਣਗੀਆਂ। ਦੋ ਹਜ਼ਾਰ ਏਕੜ ਹੀ ਰਕਬਾ ਹੈਗਾ ਇਸ ਪਿੰਡ ਦਾ, ਸੋ ਮੈਨੇਜ ਹੋ ਜਾਏਗਾ। ਠੀਕ ਹੈ।